ਪੰਦਰਾਂ ਸਾਲ ਬਾਅਦ ਇੱਕ ਵਿਧਵਾ ਔਰਤ ਕਿਵੇਂ ਆਪਣੇ ਪੁਰਾਣੇ ਮੰਗੇਤਰ ਦੇ ਘਰ ਜਾਂਦੀ ਆ ਤੇ ਉਹਦੇ ਘਰ ਦੇ ਵਿੱਚ ਉੱਗਿਆ ਹੋਇਆ ਘਾਹ ਵੇਖ ਕੇ ਉਹ ਸੁੰਨ ਹੋ ਜਾਂਦੀ ਆ। ਫਿਰ ਉਹ ਆਪਣੇ ਪੁਰਾਣੇ ਮੰਗੇਤਰ ਨੂੰ ਲੱਭਦੀ ਆ ਤੇ ਅੱਗੇ ਕੀ ਹੁੰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਸ਼ਮਸ਼ੇਰ ਸਿੰਘ ਆਪਣੇ ਪਿੰਡ ਦੇ ਵਿੱਚ ਅਸਰ ਰਸੂਖ ਰੱਖਣ ਵਾਲਾ ਬੰਦਾ। ਸ਼ਮਸ਼ੇਰ ਸਿੰਘ ਦੇ ਦੋ ਧੀਆਂ ਤੇ ਇੱਕ ਪੁੱਤ ਆ। ਉਹਨੇ ਆਪਣੀਆਂ ਧੀਆਂ ਨੂੰ ਬਹੁਤਾ ਨਹੀਂ ਪੜ੍ਹਾਇਆ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਕੁੜੀਆਂ ਨੂੰ ਬਾਹਲਾ ਪੜ੍ਹਾ ਕੇ ਕੀ ਲੈਣਾ, ਕੁੜੀਆਂ ਨੇ ਅੱਗੇ ਸਹੁਰੇ ਘਰ ਜਾ ਕੇ ਚੁੱਲ੍ਹਾ ਚੌਂਕਾ ਹੀ ਸਾਂਭਣਾ। ਆਪਦੀਆਂ ਦੋਨਾਂ ਕੁੜੀਆਂ ਨੂੰ ਦਸਵੀਂ ਜਮਾਤ ਕਰਾ ਕੇ ਉਸ ਤੋਂ ਬਾਅਦ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਇਹਨਾਂ ਨੂੰ ਘਰ ਦੇ ਕੰਮ ਸਿਖਾ ਦੇ। ਮੁੰਡਾ ਛੋਟਾ ਹੁੰਦਾ ਤੇ ਮੁੰਡੇ ਨੂੰ ਉਹ ਕਹਿੰਦਾ ਵੀ ਤੂੰ ਜਿੰਨਾ ਪੜ੍ਹਨਾ ਚਾਹੇ ਪੜ੍ਹ ਸਕਦਾ। ਸੋਹਣਾ ਪਰਿਵਾਰ ਹੁੰਦਾ, ਸੋਹਣੀ ਔਲਾਦ ਹੁੰਦੀ ਆ, ਚੰਗੀ ਜ਼ਮੀਨ ਜਾਇਦਾਦ ਹੁੰਦੀ ਆ। ਇਸੇ ਤਰ੍ਹਾਂ ਬੱਚੇ ਵੱਡੇ ਹੋ ਜਾਂਦੇ ਆ। ਸ਼ਮਸ਼ੇਰ ਦੀ ਵੱਡੀ ਧੀ ਜੀਤੋ ਜਦੋਂ ਉਹ ਦਸਵੀਂ ਕਰਕੇ ਹਟਦੀ ਆ ਤਾਂ ਆਪਦੀ ਮਾਂ ਦੇ ਨਾਲ ਚਾਦਰਾਂ ਕੱਢਣੀਆਂ, ਚੁੱਲ੍ਹੇ ਚੌਂਕੇ ਦੇ ਕੰਮ, ਸਾਰੇ ਕੰਮ ਕਰਾਉਣ ਲੱਗ ਜਾਂਦੀ ਆ ਤੇ ਉਹ ਬੜੀ ਸਚਿਆਰੀ ਵੀ ਹੁੰਦੀ ਆ। ਉਹਦਾ ਸਚਿਆਰਪੁਣਾ ਦੇਖ ਕੇ ਉਹਦੀਆਂ ਚਾਚੀਆਂ ਤਾਈਆਂ, ਉਹਦੀ ਭੂਆ ਕਹਿੰਦੀ ਆ ਕਿ ਜੀਤੋ ਦਾ ਸਾਕ ਤਾਂ ਮੈਂ ਲੈ ਕੇ ਜਾਊਂਗੀ। ਸ਼ਮਸ਼ੇਰ ਦੀ ਭੈਣ ਇੱਕ ਦਿਨ ਆਉਂਦੀ ਆ ਤੇ ਆਪਦੇ ਭਰਾ ਨੂੰ ਕਹਿੰਦੀ ਆ ਕਿ ਜੀਤੋ ਦੀ ਹੁਣ ਵਿਆਹ ਦੀ ਉਮਰ ਹੋ ਗਈ ਆ, ਮੇਰੀ ਰਿਸ਼ਤੇਦਾਰੀ ਦੇ ਵਿੱਚ ਇੱਕ ਵਧੀਆ ਖਾਨਦਾਨੀ ਪਰਿਵਾਰ ਆ, ਜੇ ਤੂੰ ਮੇਰੀ ਗੱਲ ਮੰਨੇ ਤੇ ਮੁੰਡਾ ਵੇਖ ਆਵੇਂ, ਗੁਰਸਿੱਖ ਮੁੰਡਾ ਗਾ, ਖਾਂਦਾ ਨਹੀਂ ਪੀਂਦਾ ਨਹੀਂ, ਜੇ ਤੈਨੂੰ ਮੁੰਡਾ ਪਸੰਦ ਆ ਗਿਆ, ਘਰ-ਬਾਰ ਪਸੰਦ ਆ ਗਿਆ ਤਾਂ ਆਪਾਂ ਆਪਣੀ ਜੀਤੋ ਦਾ ਸਾਕ ਕਰ ਦਿਆਂਗੇ। ਸ਼ਮਸ਼ੇਰ ਨੂੰ ਆਪਦੀ ਭੈਣ ਦੀ ਗੱਲ ਠੀਕ ਲੱਗਦੀ ਆ। ਉਹ ਆਪਣੇ ਘਰ ਵਾਲੀ ਨਾਲ ਗੱਲ ਕਰਦਾ ਤਾਂ ਉਹਦੇ ਘਰ ਵਾਲੀ ਕਹਿੰਦੀ ਵੀ ਤਿੰਨ ਜਵਾਕ ਆ, ਇੱਕ ਇੱਕ ਕਰਕੇ ਵਿਆਹਾਂਗੇ, ਰਿਸ਼ਤੇ ਵੇਖਾਂਗੇ, ਟਾਈਮ ਲੱਗ ਜੂ। ਜੀਤੋ ਮੁਟਿਆਰ ਹੋ ਗਈ ਆ, ਸਾਰੇ ਕੰਮਕਾਰ ਵੀ ਸਿੱਖ ਗਈ ਆ, ਹੁਣ ਮੁੰਡਾ ਦੇਖਾਂਗੇ, ਰਿਸ਼ਤਾ ਕਰਾਂਗੇ, ਸਾਲ ਦੋ ਸਾਲ ਨੂੰ ਵਿਆਹ ਕਰਾਂਗੇ, ਵੀ ਹੁਣ ਸਹੀ ਟਾਈਮ ਆ। ਸ਼ਮਸ਼ੇਰ ਸਿੰਘ ਆਪਦੀ ਭੈਣ ਨੂੰ ਕਹਿੰਦਾ ਕਿ ਠੀਕ ਆ, ਜਿੱਦੇ ਭਾਈ ਜੀ ਵਿਹਲੇ ਹੋਏ ਮੈਨੂੰ ਦੱਸ ਦਿਓ, ਮੈਂ ਸਾਕ ਦੇਖਣ ਆ ਜਾਊਂਗਾ। ਥੋੜ੍ਹੇ ਜਿਹੇ ਦਿਨਾਂ ਬਾਅਦ ਸ਼ਮਸ਼ੇਰ ਸਿੰਘ ਆਪਦੀ ਭੈਣ ਦੇ ਘਰ ਜਾਂਦਾ ਤੇ ਆਪਣੇ ਭਣੋਈਏ ਨੂੰ ਲੈ ਕੇ ਜੀਤੋ ਵਾਸਤੇ ਜਿਹੜੇ ਮੁੰਡੇ ਦੀ ਦੱਸ ਪਈ ਹੁੰਦੀ ਆ ਉਹਨੂੰ ਦੇਖਣ ਚਲਿਆ ਜਾਂਦਾ। ਮੁੰਡੇ ਦੇ ਘਰ ਜਾਂਦੇ ਆ, ਗੁਰਸਿੱਖ ਪਰਿਵਾਰ ਹੁੰਦਾ, ਸਰਦਾਰ ਮੁੰਡਾ ਹੁੰਦਾ। ਸਭ ਤੋਂ ਵੱਡੀ ਗੱਲ ਸ਼ਮਸ਼ੇਰ ਨੂੰ ਇਹੀ ਲੱਗਦੀ ਆ ਕਿ ਮੁੰਡਾ ਗੁਰਸਿੱਖ ਆ, ਆਂਡਾ ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ। ਇਹ ਗੱਲ ਉਹਨੂੰ ਵੱਡੀ ਲੱਗੀ ਤੇ ਜ਼ਮੀਨ ਜਾਇਦਾਦ ਵੀ ਚੰਗੀ ਸੀ, ਘਰ-ਬਾਰ ਸੋਹਣਾ ਸੀ। ਉਹਨੂੰ ਆਪਣੀ ਧੀ ਵਾਸਤੇ ਉਹ ਮੁੰਡਾ ਪਸੰਦ ਆ ਜਾਂਦਾ ਤੇ ਉਹ ਆਪਣੀ ਭੈਣ ਨੂੰ ਆ ਕੇ ਕਹਿੰਦਾ ਕਿ ਮੈਨੂੰ ਮੁੰਡੇ ਦਾ ਘਰ-ਬਾਰ ਤੇ ਮੁੰਡਾ ਪਸੰਦ ਆ, ਹੁਣ ਭੈਣੇ ਤੂੰ ਅੱਗੇ ਆਪੇ ਗੱਲ ਕਰ ਲਈ, ਉਹ ਆਪਣੀ ਜੀਤੋ ਨੂੰ ਦੇਖ ਆਉਣਗੇ ਤੇ ਤੂੰ ਮੈਨੂੰ ਦਿਨ ਦੱਸ ਦੀ। ਚਲੋ ਸ਼ਮਸ਼ੇਰ ਦੀ ਭੈਣ ਨੂੰ ਵੀ ਇਸ ਗੱਲ ਦੀ ਤਸੱਲੀ ਹੁੰਦੀ ਆ ਕਿ ਮੇਰੀ ਇੱਕ ਭਤੀਜੀ ਮੰਗੀ ਜਾਊਗੀ ਤੇ ਮੇਰੇ ਭਰਾ ਦਾ ਜਿਹੜਾ ਬੋਝ ਆ ਉਹ ਹਲਕਾ ਹੋ ਜਾਊਗਾ।
ਸ਼ਮਸ਼ੇਰ ਦੀ ਭੈਣ ਮੁੰਡੇ ਵਾਲਿਆਂ ਨਾਲ ਗੱਲ ਕਰਦੀ ਆ ਤੇ ਥੋੜੇ ਦਿਨਾਂ ਬਾਅਦ ਹੀ ਉਹ ਜੀਤੋ ਦੀ ਦੇਖ ਦਿਖਾਈ ਦਾ ਦਿਨ ਰੱਖ ਲੈਂਦੇ ਆ। ਜੀਤੋ ਦੇ ਹੋਣ ਵਾਲਾ ਸਹੁਰਾ ਪਰਿਵਾਰ ਜੀਤੋ ਨੂੰ ਦੇਖਣ ਆਉਂਦੇ ਆ। ਜੀਤੋ ਉੱਚੀ ਲੰਮੀ ਸੋਹਣੀ ਸੁਨੱਖੀ ਕੁੜੀ ਸੀ, ਸਚਿਆਰੀ ਵੀ ਸੀ। ਪਹਿਲੀ ਦਿੱਖ ਦੇ ਵਿੱਚ ਹੀ ਜੀਤੋ ਮੁੰਡੇ ਵਾਲਿਆਂ ਨੂੰ ਪਸੰਦ ਆ ਜਾਂਦੀ ਆ ਤੇ ਦੋਨੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਉੱਥੇ ਹੀ ਦੋਨਾਂ ਦੇ ਖੰਮਣੀ ਬੰਨ੍ਹ ਦਿੱਤੀ ਜਾਂਦੀ ਆ, ਦੋਨਾਂ ਦੀ ਮੰਗਣੀ ਕਰ ਦਿੱਤੀ ਜਾਂਦੀ ਆ। ਤੇ ਉੱਥੇ ਹੀ ਸ਼ਮਸ਼ੇਰ ਸਿੰਘ ਆਪਦੇ ਹੋਣ ਵਾਲੇ ਕੁੜਮਾਂ ਨੂੰ ਕਹਿੰਦਾ ਵੀ ਦੇਖੋ, ਮੈਂ ਦੋ ਧੀਆਂ ਦਾ ਪਿਓ ਆ, ਮੈਂ ਆਪਦੀਆਂ ਧੀਆਂ ਵਾਸਤੇ ਦਾਜ ਵੀ ਬਣਾਉਣਾ ਤੇ ਇਹਦੇ ਲਈ ਮੈਨੂੰ ਵਿਆਹ ਵਾਸਤੇ ਸਮਾਂ ਚਾਹੀਦਾ। ਮੈਂ ਚਾਹਣਾ ਵੀ ਜੇ ਮੇਰੀ ਦੂਜੀ ਧੀ ਵਾਸਤੇ ਰਿਸ਼ਤਾ ਲੱਭ ਜੇ ਤਾਂ ਮੈਂ ਇਕੱਠੀਆਂ ਦਾ ਹੀ ਵਿਆਹ ਕਰ ਦੂੰ, ਵੀ ਵਿਆਹ ਦੀ ਕਾਹਲੀ ਨਾ ਕਰਿਓ। ਤੇ ਮੁੰਡੇ ਵਾਲੇ ਆ ਜਿਹੜੇ, ਉਹ ਵੀ ਸੋਚਦੇ ਆ ਵੀ ਕੁੜੀ ਸੋਹਣੀ ਸੁਨੱਖੀ ਆ, ਵਧੀਆ ਪਰਿਵਾਰ ਆ, ਵੀ ਚੱਲ ਕਾਹਲੀ ਵੀ ਕਾਹਦੀ ਆ। ਉਦੋਂ ਬੱਚਿਆਂ ਦੀ ਮੰਗਣੀ ਕਰਕੇ ਦੋ ਦੋ ਸਾਲ ਐਵੇਂ ਹੀ ਲੰਘ ਜਾਂਦੇ ਸੀ। ਤੇ ਚਲੋ ਜੀਤੋ ਦੇ ਪਿਓ ਦਾ ਬੋਝ ਥੋੜਾ ਹਲਕਾ ਹੁੰਦਾ ਸ਼ਮਸ਼ੇਰ ਦਾ, ਵੀ ਮੇਰੀ ਧੀ ਦੀ ਮੰਗਣੀ ਹੋ ਗਈ, ਵੀ ਮੰਗਣੀ ਤੋਂ ਬਾਅਦ ਤਾਂ ਵਿਆਹ ਹੀ ਆ, ਵਧੀਆ ਮੁੰਡਾ ਮਿਲ ਗਿਆ, ਵਧੀਆ ਪਰਿਵਾਰ ਮਿਲ ਗਿਆ। ਤਾਂ ਚਲੋ ਉਹ ਆਪਦੀ ਦੂਜੀ ਕੁੜੀ ਵਾਸਤੇ ਵੀ ਰਿਸ਼ਤਾ ਵੇਖਣ ਲੱਗ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਹੁਣ ਤੋਂ ਰਿਸ਼ਤਾ ਦੇਖਣ ਲੱਗੂਗਾ ਤਾਂ ਜਦੋਂ ਨੂੰ ਜੀਤੋ ਦਾ ਵਿਆਹ ਕਰਨਾ ਉਦੋਂ ਨੂੰ ਕਿਤੇ ਇਹਦੇ ਵਾਸਤੇ ਰਿਸ਼ਤਾ ਲੱਭੂ ਤੇ ਫਿਰ ਵਿਆਹ ਦੋਨਾਂ ਦਾ ਇਕੱਠੀਆਂ ਦਾ ਕਰ ਦੂੰ। ਸਮਾਂ ਗੁਜ਼ਰਦਾ ਜਾਂਦਾ, ਜੀਤੋ ਦੀ ਮੰਗਣੀ ਨੂੰ ਸਾਲ ਡੇਢ ਸਾਲ ਹੋ ਜਾਂਦਾ ਤੇ ਜੀਤੋ ਦੀ ਛੋਟੀ ਭੈਣ ਆ, ਉਹਦੇ ਵਾਸਤੇ ਵੀ ਰਿਸ਼ਤਾ ਲੱਭ ਲਿਆ ਜਾਂਦਾ। ਹੁਣ ਸ਼ਮਸ਼ੇਰ ਆਪਦੀ ਭੈਣ ਕੋਲ ਜਾਂਦਾ, ਕਿਉਂਕਿ ਉਹਦੀ ਭੈਣ ਵਿਚੋਲਣ ਸੀ, ਤੇ ਉਹ ਕਹਿੰਦਾ ਕਿ ਭੈਣੇ, ਜੀਤੋ ਦੇ ਸਹੁਰਿਆਂ ਨਾਲ ਗੱਲ ਕਰ ਵੀ ਆਪਾਂ ਵਿਆਹ ਦਾ ਦਿਨ ਕਢਾ ਲਈਏ, ਦੋ ਤਿੰਨ ਮਹੀਨਿਆਂ ਦੇ ਬਾਅਦ ਦਾ ਕੋਈ ਦਿਨ ਰੱਖ ਲੈਂਦੇ ਆ ਤੇ ਦੋ ਤਿੰਨ ਮਹੀਨੇ ਹੀ ਤਿਆਰੀ ਤੇ ਲੱਗ ਜਾਣਗੇ, ਜਦੋਂ ਆਪਾਂ ਦਿਨ ਬੰਨ੍ਹ ਲਿਆ ਫਿਰ ਤਿਆਰੀ ਵੀ ਸੌਖੀ ਹੋ ਜੂ। ਤਾਂ ਚਲੋ ਉਹਦੀ ਭੈਣ ਆ ਆਪਦੇ ਭਰਾ ਨੂੰ ਕਹਿੰਦੀ ਆ ਕਿ ਠੀਕ ਆ ਬਾਈ, ਮੈਂ ਕੱਲ ਨੂੰ ਹੀ ਜਾਊਂਗੀ ਮੁੰਡੇ ਵਾਲਿਆਂ ਦੇ ਤੇ ਗੱਲ ਕਰਕੇ ਤੈਨੂੰ ਦੱਸ ਦੂੰਗੀ। ਅਗਲੇ ਦਿਨ ਸ਼ਮਸ਼ੇਰ ਦੀ ਭੈਣ ਮੁੰਡੇ ਵਾਲਿਆਂ ਦੇ ਘਰ ਜਾਂਦੀ ਆ ਤੇ ਜਦੋਂ ਉਹ ਉੱਥੇ ਜਾ ਕੇ ਵਿਆਹ ਦੀ ਗੱਲ ਕਰਦੀ ਆ ਤਾਂ ਉਹਨੂੰ ਇੱਕ ਗੱਲ ਪਤਾ ਲੱਗਦੀ ਆ ਵੀ ਜਿਹੜਾ ਜੀਤੋ ਦੇ ਘਰ ਵਾਲਾ ਉਹ ਕਿਸੇ ਕਤਲ ਕੇਸ ਦੇ ਵਿੱਚ ਪੁਲਿਸ ਨੇ ਫੜ ਰੱਖਿਆ ਸੀ। ਹੁਣ ਮੁੰਡੇ ਵਾਲਿਆਂ ਨੇ ਤਾਂ ਇਸ ਕਰਕੇ ਗੱਲ ਨਹੀਂ ਕੀਤੀ ਸੀ ਕਿਉਂਕਿ ਉਹਨਾਂ ਨੂੰ ਇਹ ਸੀ ਵੀ ਸਾਡਾ ਮੁੰਡਾ ਨਿਰਦੋਸ਼ ਆ, ਵੀ ਹਜੇ ਕਿਹੜਾ ਵਿਆਹ ਦੀ ਗੱਲ ਹੋਈ ਆ। ਦੂਜੀ ਗੱਲ, ਉਹਨਾਂ ਨੂੰ ਇਸ ਗੱਲ ਦਾ ਡਰ ਵੀ ਸੀ ਵੀ ਜੇ ਜੀਤੋ ਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗੂਗੀ ਤਾਂ ਸਾਡੇ ਮੁੰਡੇ ਦੀ ਮੰਗ ਛੁੱਟ ਜੂਗੀ। ਇਸ ਗੱਲ ਦੇ ਡਰੋਂ ਉਹਨਾਂ ਨੇ ਹਜੇ ਗੱਲ ਨਹੀਂ ਕੀਤੀ ਸੀ। ਪਰ ਜਦੋਂ ਜੀਤੋ ਦੀ ਭੂਆ ਮੁੰਡੇ ਵਾਲਿਆਂ ਦੇ ਘਰ ਜਾਂਦੀ ਆ ਤਾਂ ਉਹਨਾਂ ਨੂੰ ਇਹ ਗੱਲ ਦੱਸਣੀ ਪਈ ਤੇ ਉਹ ਕਹਿੰਦੇ ਆ ਵੀ ਦੇਖੋ ਭੈਣ ਜੀ, ਸਾਡਾ ਮੁੰਡਾ ਬੇਕਸੂਰ ਆ, ਖੇਤ ਕਿਸੇ ਦੀ ਲੜਾਈ ਹੋਈ, ਇਹ ਤਾਂ ਛਡਾਉਣ ਗਿਆ ਸੀ, ਉਹ ਬੰਦੇ ਦੇ ਕਹੀ ਵੱਜ ਗਈ ਤੇ ਉਹ ਮਰ ਗਿਆ, ਵੀ ਅਸੀਂ ਆਪਦੀ ਪੂਰੀ ਵਾਹ ਲਾ ਰਹੇ ਆ ਸਾਡੇ ਮੁੰਡੇ ਨੂੰ ਛਡਾਉਣ ਵਾਸਤੇ।
ਤੇ ਤੂੰ ਹਜੇ ਆਪਦੇ ਭਰਾ ਨਾਲ ਗੱਲ ਨਾ ਕਰੀਂ, ਜੇ ਤੇਰੇ ਭਾਈ ਨੂੰ ਪਤਾ ਲੱਗੂਗਾ ਵੀ ਸਾਡਾ ਮੁੰਡਾ ਜੇਲ੍ਹ ਗਿਆ ਤਾਂ ਤੇਰੇ ਭਾਈ ਨੇ ਰਿਸ਼ਤਾ ਨਹੀਂ ਕਰਨਾ। ਤਾਂ ਸ਼ਮਸ਼ੇਰ ਦੀ ਭੈਣ, ਜੀਤੋ ਦੀ ਭੂਆ, ਉਹਨਾਂ ਨੂੰ ਕਹਿੰਦੀ ਕਿ ਦੇਖੋ, ਮੇਰੀ ਭਤੀਜੀ ਮੈਨੂੰ ਕੋਈ ਦਪਿਆਰੀ ਨਹੀਂ ਹੈਗੀ। ਜੇ ਅੱਜ ਤੁਹਾਡਾ ਮੁੰਡਾ ਕਿਸੇ ਕਾਰਨ ਕਰਕੇ ਜੇਲ੍ਹ ਗਿਆ ਤੇ ਕੀ ਪਤਾ ਉਹ ਛੁੱਟੂਗਾ ਕਿ ਨਾ। ਮੈਂ ਤਾਂ ਆਪਦੇ ਭਰਾ ਤੋਂ ਗੱਲ ਲੁਕਾਉਂਦੀ ਨਹੀਂ। ਤੁਸੀਂ ਤਿੰਨ ਮਹੀਨਿਆਂ ਦਾ ਮੈਂ ਤੁਹਾਨੂੰ ਸਮਾਂ ਦਿੱਤਾ, ਜੇ ਤਿੰਨ ਮਹੀਨਿਆਂ 'ਚ ਤੁਹਾਡਾ ਮੁੰਡਾ ਨਿਰਦੋਸ਼ ਸਾਬਤ ਹੋ ਗਿਆ ਤਾਂ ਅਸੀਂ ਵਿਆਹ ਦੇ ਦਾਂਗੇ। ਮੈਂ ਆਪਦੇ ਭਰਾ ਨੂੰ ਆਪੇ ਸਾਰੀ ਗੱਲ ਸਮਝਾ ਦੂੰ, ਪਰ ਮੈਂ ਆਪਦੇ ਭਰਾ ਨੂੰ ਝੂਠ ਨਹੀਂ ਬੋਲਦੀ। ਜੀਤੋ ਦੀ ਭੂਆ ਉੱਥੋਂ ਆ ਜਾਂਦੀ ਆ ਤੇ ਅਗਲੇ ਦਿਨ ਉਹ ਆਪਦੇ ਭਰਾ ਕੋਲ ਆਉਂਦੀ ਆ। ਆਪਦੇ ਭਰਾ ਸ਼ਮਸ਼ੇਰ ਨਾਲ ਆ ਕੇ ਗੱਲ ਕਰਦੀ ਆ ਤੇ ਉਹਨੂੰ ਦੱਸਦੀ ਆ ਕਿ ਬਾਈ, ਕੰਮ ਤਾਂ ਥੋੜ੍ਹਾ ਗਲਤ ਹੋ ਗਿਆ। ਜਿਹੜਾ ਜੀਤੋ ਨੂੰ ਮੰਗਿਆ ਹੋਇਆ ਮੁੰਡਾ, ਉਹ ਤਾਂ ਕਿਸੇ ਕਤਲ ਕੇਸ ਦੇ ਵਿੱਚ ਜੇਲ੍ਹ 'ਚ ਬੈਠਾ। ਇਹ ਗੱਲ ਸੁਣ ਕੇ ਸ਼ਮਸ਼ੇਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਸੋਚਦਾ ਵੀ ਸਾਡੀ ਧੀ ਨੇ ਉਸ ਘਰੇ ਨੂੰਹ ਬਣ ਕੇ ਜਾਣਾ ਤੇ ਉਹਨਾਂ ਨੇ ਸਾਡੇ ਤੋਂ ਇੰਨੀ ਵੱਡੀ ਗੱਲ ਲੁਕੋ ਲਈ, ਉਹਨਾਂ ਨੇ ਸਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਵੀ ਅੱਜ ਉਹ ਐਡਾ ਵੱਡਾ ਝੂਠ ਬੋਲਦੇ ਆ। ਨਾਲੇ ਆਪਦੀ ਔਲਾਦ ਨੂੰ ਕੌਣ ਕਹਿੰਦਾ ਹੁੰਦਾ ਵੀ ਉਹ ਦੋਸ਼ੀ ਆ, ਹੋ ਸਕਦਾ ਮੁੰਡੇ ਨੇ ਕਤਲ ਕੀਤਾ ਹੋਵੇ। ਤੇ ਉਹ ਆਪਦੀ ਭੈਣ ਨੂੰ ਕਹਿੰਦਾ ਕਿ ਭੈਣੇ, ਮੈਂ ਆਪ ਆਪਦੀ ਧੀ ਉਸ ਘਰੇ ਨਹੀਂ ਤੋਰਨੀ ਹੈਗੀ, ਤੂੰ ਮੁੰਡੇ ਵਾਲਿਆਂ ਨੂੰ ਜਵਾਬ ਦੇ ਦੇ। ਉਹਦੀ ਭੈਣ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਦੇਖ ਬਾਈ, ਮੰਗੀ ਕੀ ਤੇ ਵਿਆਹੀ ਕੀ, ਕਲੰਕ ਤਾਂ ਓਡਾ ਹੀ ਲੱਗ ਜਾਂਦਾ। ਹੁਣ ਇਹਦੀ ਮੰਗਣੀ ਹੋਈ ਵੀ ਆ, ਜਦੋਂ ਆਪਾਂ ਕਿਤੇ ਹੋਰ ਰਿਸ਼ਤੇ ਦੀ ਗੱਲ ਕਰਾਂਗੇ ਤਾਂ ਉਹਨਾਂ ਨੇ ਇਹ ਕਹਿਣਾ ਵੀ ਪਤਾ ਨਹੀਂ ਕੁੜੀ ਦੀ ਮੰਗ ਕਿਉਂ ਛੁੱਟ ਗਈ, ਵੀ ਤੂੰ ਐਡਾ ਤੱਤਾ ਕਾਹਲਾ ਨਾ ਹੋ, ਵੀ ਆਪਾਂ ਉਡੀਕਦੇ ਆਂ, ਵੀ ਵੈਸੇ ਮੁੰਡਾ ਤਾਂ ਨਰਮ ਆ, ਪਰਿਵਾਰ ਨਰਮ ਆ, ਵੀ ਐ ਹੁਣ ਝੂਠਾ ਤਾਂ ਉਹ ਜੇਲ੍ਹ 'ਚ ਬੈਠ ਨਹੀਂ ਸਕਦਾ, ਜੇ ਉਹ ਨਿਰਦੋਸ਼ ਹੋਇਆ ਤਾਂ ਉਹਦਾ ਹੀਲਾ ਹੋ ਜੂ, ਹਜੇ ਤੂੰ ਕਾਹਲ ਨਾ ਕਰ। ਚਲੋ ਸ਼ਮਸ਼ੇਰ ਆ ਜਿਹੜਾ, ਉਹ ਆਪਦੀ ਭੈਣ ਦੇ ਕਹਿਣ ਤੇ ਇੱਕ ਵਾਰ ਤਾਂ ਚੁੱਪ ਕਰ ਜਾਂਦਾ, ਪਰ ਅੰਦਰ ਉਹਨੂੰ ਇਹੀ ਲੱਗ ਰਿਹਾ ਹੁੰਦਾ ਵੀ ਅੱਜ ਮੈਂ ਆਪਦੀ ਧੀ ਉਸ ਘਰੇ ਵਿਆਹਤੀ, ਕੱਲ੍ਹ ਨੂੰ ਮੁੰਡੇ ਨੂੰ ਫੇਰ ਸਜ਼ਾ ਹੋ ਗਈ ਤੇ ਮੇਰੀ ਧੀ ਤਾਂ ਸਾਰੀ ਉਮਰ ਨਾ ਕੁਆਰਿਆਂ 'ਚ ਤੇ ਨਾ ਵਿਆਹਿਆਂ 'ਚ। ਉਹਦਾ ਮਨ ਨਹੀਂ ਮੰਨ ਰਿਹਾ ਹੁੰਦਾ, ਪਰ ਉਹ ਆਪਦੀ ਵੱਡੀ ਭੈਣ ਦੀ ਗੱਲ ਵੀ ਨਹੀਂ ਮੋੜ ਸਕਦਾ ਹੁੰਦਾ। ਚਲੋ ਉਹ ਇੱਕ ਡੇਢ ਮਹੀਨਾ ਇੰਤਜ਼ਾਰ ਕਰਦਾ ਤੇ ਉਸ ਤੋਂ ਬਾਅਦ ਉਹ ਆਪਦੀ ਭੈਣ ਕੋਲ ਫੇਰ ਜਾਂਦਾ ਤੇ ਕਹਿੰਦਾ ਕਿ ਦੇਖ ਭੈਣੇ, ਤੇਰੇ ਕਹਿਣ ਤੇ ਮੈਂ ਇੱਕ ਡੇਢ ਮਹੀਨਾ ਲੰਘਾਤਾ, ਹੁਣ ਛੋਟੀ ਕੁੜੀ ਦੇ ਸਹੁਰੇ ਆ ਜਿਹੜੇ ਉਹ ਵਿਆਹ ਮੰਗਦੇ ਆ ਤੇ ਮੈਂ ਜੇ ਆਪਦੀ ਵੱਡੀ ਕੁੜੀ ਛੱਡ ਕੇ ਛੋਟੀ ਵਿਆਹਤੀ ਤੇ ਵੱਡਾ ਪ੍ਰਾਹੁਣਾ ਵੀ ਜੇਲ੍ਹ ਚੋਂ ਨਾ ਆਇਆ ਤਾਂ ਫਿਰ ਮੇਰੀ ਵੱਡੀ ਤਾਂ ਕੁਆਰੀ ਰਹਿ ਜੂਗੀ। ਵੀ ਮੈਂ ਤਾਂ ਹੋਰ ਕਿਤੇ ਕਹਿਣਾ, ਜੇ ਮੇਰੀ ਵੱਡੀ ਧੀ ਨੂੰ ਵਧੀਆ ਰਿਸ਼ਤਾ ਮਿਲ ਗਿਆ ਤਾਂ ਫਿਰ ਮੈਂ ਉਹ ਮੁੰਡੇ ਦਾ ਇੰਤਜ਼ਾਰ ਨਹੀਂ ਕਰੂੰਗਾ। ਤਾਂ ਉਹਦੀ ਭੈਣ ਵੀ ਕਹਿੰਦੀ ਵੀ ਠੀਕ ਆ ਫਿਰ ਭਾਈ, ਵੀ ਮੈਂ ਵੀ ਤੈਨੂੰ ਕਿੰਨਾ ਕੁ ਚਿਰ ਰੋਕ ਕੇ ਰੱਖਾਂ, ਤੇਰੀ ਗੱਲ ਵੀ ਸਹੀ ਆ, ਹੁਣ ਦੂਜੀ ਕੁੜੀ ਮੰਗੀ ਆ, ਉਹਦਾ ਵਿਆਹ ਕਰਨਾ ਤੇ ਜੇ ਉਹਨੂੰ ਵੱਡੀ ਨੂੰ ਛੱਡ ਕੇ ਛੋਟੀ ਵਿਆਹਤੀ ਤੇ ਫਿਰ ਵੱਡੀ ਨੂੰ ਆਪਾਂ ਹੋਰ ਕਿਵੇਂ ਵਿਆਹਾਂਗੇ, ਰਿਸ਼ਤਾ ਨਹੀਂ ਹੋਣਾ।
ਤਾਂ ਚਲੋ ਉਹਦਾ ਭਰਾ ਜਿਹੜਾ ਵਾਪਸ ਆ ਜਾਂਦਾ ਘਰੇ ਤੇ ਉਹ ਆਪਦੇ ਕਿਸੇ ਯਾਰ ਬੇਲੀ ਨੂੰ ਕਹਿ ਦਿੰਦਾ, ਉਹਨੂੰ ਸਾਰੀ ਗੱਲ ਦੱਸਦਾ ਵੀ ਆਪਣੀ ਜੀਤੋ ਮੰਗੀ ਹੋਈ ਸੀਗੀ, ਵਧੀਆ ਪਰਿਵਾਰ ਦੇਖ ਕੇ ਰਿਸ਼ਤਾ ਕੀਤਾ ਸੀ, ਵੀ ਮੁੰਡੇ ਨਾਲ ਤਾਂ ਆਹ ਘਟਨਾ ਵਾਪਰ ਗਈ, ਵੀ ਹੁਣ ਕੀ ਪਤਾ ਉਹ ਜੇਲ੍ਹ ਚੋਂ ਆਊਗਾ ਵੀ ਕਿ ਨਹੀਂ ਆਊਗਾ, ਵੀ ਜੇ ਤੇਰੀ ਨਿਗਾਹ 'ਚ ਆਪਣੀ ਜੀਤੋ ਦੇ ਲਾਇਕ ਕੋਈ ਮੁੰਡਾ ਹੋਇਆ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਜੀਤੋ ਦੀ ਮਾਂ ਕੋਲ ਇਹ ਗੱਲ ਪਹੁੰਚਦੀ ਆ। ਜੀਤੋ ਦੀ ਮਾਂ ਆਪਦੀ ਧੀ ਨਾਲ ਗੱਲ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਦੇਖ ਧੀਏ, ਵੀ ਧੀਆਂ ਦੇ ਮਾਪਿਆਂ ਨੂੰ ਸੌ ਕੁਛ ਸੋਚਣਾ ਪੈਂਦਾ, ਤੇਰੀ ਮੰਗਣੀ ਹੋਈ ਸੀ, ਜਦੋਂ ਆਪਣੀ ਕਿਸੇ ਦੇ ਨਾਲ ਮੰਗਣੀ ਹੋ ਜਾਂਦੀ ਆ, ਕੁੜੀ ਦੀ ਚਾਹੇ ਮੁੰਡੇ ਦੀ, ਤੇ ਉਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਜਿਉਣ ਦੇ ਸੁਪਨੇ ਵੇਖਣ ਲੱਗ ਜਾਂਦੇ ਆ। ਮੈਨੂੰ ਪਤਾ ਤੈਨੂੰ ਇਸ ਗੱਲ ਦਾ ਦੁੱਖ ਹੋਊ, ਜਿਹੜਾ ਮੁੰਡਾ ਅਸੀਂ ਤੇਰੇ ਵਾਸਤੇ ਵੇਖਿਆ ਸੀ ਤੂੰ ਉਹਨੂੰ ਆਪਣਾ ਪਤੀ ਮੰਨ ਚੁੱਕੀ ਸੀ, ਹੁਣ ਤੈਨੂੰ ਇਸ ਗੱਲ ਤੋਂ ਮੁੜਨਾ ਔਖਾ ਲੱਗੂ, ਪਰ ਧੀਏ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਸਾਨੂੰ ਹੋਰ ਮੁੰਡੇ ਦੀ ਦੱਸ ਪੈਂਦੀ ਆ ਤਾਂ ਅਸੀਂ ਤੇਰਾ ਮੰਗਣਾ ਵਿਆਹ ਕਿਤੇ ਹੋਰ ਕਰਾਂਗੇ। ਜੀਤੋ ਆਪਦੀ ਮਾਂ ਨੂੰ ਕਹਿੰਦੀ ਕਿ ਮਾਂ, ਭਾਵੇਂ ਉਹ ਮੁੰਡਾ ਸਾਰੀ ਉਮਰ ਜੇਲ੍ਹ 'ਚ ਬੈਠਾ ਰਹੇ, ਪਰ ਮੈਂ ਉਹਦੇ ਹੀ ਘਰ ਵਾਲੀ ਬਣ ਕੇ ਰਹਿਣਾ ਚਾਹੁੰਦੀ ਆ। ਫੇਰ ਕੀ ਆ, ਮੰਗੀ ਤਾਂ ਮੈਂ ਉਹਦੇ ਨਾਲ ਹੈਗੀ ਆ, ਅੱਜ ਨਹੀਂ ਤਾਂ ਕਦੇ ਤਾਂ ਉਹ ਜੇਲ੍ਹ 'ਚੋਂ ਆਊਗਾ, ਵੀ ਮੈਂ ਇੰਨਾ ਧੋਖਾ ਨਹੀਂ ਕਰ ਸਕਦੀ। ਉਹਦੀ ਮਾਂ ਕਹਿੰਦੀ ਵੀ ਧੋਖਾ ਕਰਨ ਨੂੰ ਤੂੰ ਤਾਂ ਕੋਈ ਧੋਖਾ ਨਹੀਂ ਕੀਤਾ, ਤੂੰ ਕਿਹੜਾ ਉਹਨੂੰ ਤੂੰ ਕਿਹੜਾ ਉਹਨੂੰ ਜਾਣ ਬੁੱਝ ਕੇ ਛੱਡ ਰਹੀ ਆ, ਉਹ ਜੇਲ੍ਹ 'ਚ ਬੈਠਾ, ਹੁਣ ਤੇਰੇ ਬਾਰੇ ਤਾਂ ਅਸੀਂ ਸੋਚਣਾ ਹੀ ਆ। ਜੀਤੋ ਬੜੀਆਂ ਮਿੰਨਤਾਂ ਕਰਦੀ ਆ ਆਪਦੀ ਮਾਂ ਦੀਆਂ, ਪਰ ਉਹਦੀ ਮਾਂ ਮੰਨਦੀ ਨਹੀਂ। ਸ਼ਮਸ਼ੇਰ ਤੇ ਉਹਦੇ ਘਰ ਵਾਲੀ ਰਾਇ ਕਰਕੇ ਆਪਦੀ ਧੀ ਜੀਤੋ ਵਾਸਤੇ ਹੋਰ ਮੁੰਡੇ ਦੀ ਭਾਲ ਸ਼ੁਰੂ ਕਰ ਦਿੰਦੇ ਆ। ਤੇ ਸ਼ਮਸ਼ੇਰ ਦਾ ਉਹੀ ਯਾਰ ਜਿਹਨੂੰ ਉਹਨੇ ਕਿਹਾ ਸੀ ਕਿ ਮੇਰੀ ਜੀਤੋ ਵਾਸਤੇ ਰਿਸ਼ਤੇ ਦੀ ਦੱਸ ਪਾਈ, ਉਹ ਆਪਣੀ ਗਾਂਹ ਦੀ ਗਾਂਹ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਮੁੰਡੇ ਦੀ ਦੱਸ ਪਾਉਂਦਾ। ਮੁੰਡਾ ਵਧੀਆ ਪਰਿਵਾਰ ਦਾ ਹੁੰਦਾ ਤੇ ਮੁੰਡਾ ਬਾਹਰ ਗਿਆ ਹੁੰਦਾ, ਅਮਰੀਕਾ ਦੇ ਵਿੱਚ ਰਹਿੰਦਾ ਹੁੰਦਾ। ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਅਮਰੀਕਾ ਕੈਨੇਡਾ ਜਾਂਦਾ ਸੀ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਸੀ। ਤੇ ਸ਼ਮਸ਼ੇਰ ਨੂੰ ਇਹ ਗੱਲ ਜੱਚ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਜਿਵੇਂ ਜੀਤੋ ਇਸ ਗੱਲ ਤੋਂ ਨਹੀਂ ਮੁੜ ਰਹੀ, ਵੀ ਉਹ ਕਹਿੰਦੀ ਆ ਵੀ ਮੈਂ ਇਸੇ ਮੁੰਡੇ ਨਾਲ ਵਿਆਹ ਕਰਾਉਣਾ, ਵੀ ਇੱਥੇ ਉਹਨੇ ਦੁਖੀ ਰਹਿਣਾ, ਵੀ ਜੇ ਬਾਹਰ ਜਾਊਗੀ ਤੇ ਆਪਦੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਊਗੀ, ਬਾਹਰ ਜਾ ਕੇ ਉਹ ਉਸ ਮੁੰਡੇ ਨੂੰ ਭੁੱਲ ਵੀ ਜਾਊਗੀ, ਨਾਲੇ ਕੱਲ੍ਹ ਨੂੰ ਉਹ ਮੁੰਡਾ ਜੇਲ੍ਹ ਚੋਂ ਛੁੱਟ ਕੇ ਆਵੇ, ਉਹ ਮੇਰੀ ਧੀ ਤੇ ਇਸ ਗੱਲ ਦਾ ਹੱਕ ਜਤਾਵੇ। ਇਹ ਗੱਲ ਠੀਕ ਆ, ਮੈਂ ਆਪਦੀ ਧੀ ਨੂੰ ਬਾਹਰ ਭੇਜ ਦਿੰਨਾ। ਉਹ ਆਪਦੇ ਘਰ ਵਾਲੀ ਨਾਲ ਗੱਲ ਕਰਕੇ ਮੁੰਡਾ ਦੇਖਣ ਜਾਂਦੇ ਆ, ਮੁੰਡਾ ਪਸੰਦ ਆ ਜਾਂਦਾ ਤੇ ਇੱਕ ਮਹੀਨੇ ਬਾਅਦ ਮੁੰਡੇ ਨੇ ਵਾਪਸ ਜਾਣਾ ਹੁੰਦਾ, ਅਮਰੀਕਾ ਤੋਂ ਆਇਆ ਹੁੰਦਾ ਉਹ। ਤੇ ਮੁੰਡੇ ਵਾਲੇ ਕਹਿੰਦੇ ਆ ਕਿ ਅਸੀਂ ਇਸੇ ਮਹੀਨੇ ਦੇ ਵਿੱਚ ਵਿੱਚ ਵਿਆਹ ਕਰਨਾ। ਸ਼ਮਸ਼ੇਰ ਆਪਦੇ ਭਣੋਈਏ ਨਾਲ ਗੱਲ ਕਰਦਾ, ਆਪਦੇ ਸਾਲੇ ਨਾਲ ਗੱਲ ਕਰਦਾ, ਸਾਰਿਆਂ ਨੂੰ ਇਹ ਗੱਲ ਜੱਚ ਜਾਂਦੀ ਆ ਤੇ ਜੀਤੋ ਦਾ ਰਿਸ਼ਤਾ ਉਸ ਅਮਰੀਕਾ ਵਾਲੇ ਮੁੰਡੇ ਨਾਲ ਹੋ ਜਾਂਦਾ।
ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸ਼ਮਸ਼ੇਰ ਆਪਣੀਆਂ ਦੋਨਾਂ ਧੀਆਂ ਦੀ ਡੋਲੀ ਆ ਆਪਣੇ ਬਾਰ ਚੋਂ ਉਠਾ ਦਿੰਦਾ, ਕਿਉਂਕਿ ਛੋਟੀ ਕੁੜੀ ਦਾ ਵਿਆਹ ਤਾਂ ਰੱਖਿਆ ਹੀ ਹੋਇਆ ਸੀ। ਦੋਨਾਂ ਧੀਆਂ ਦਾ ਵਿਆਹ ਕਰਕੇ ਸ਼ਮਸ਼ੇਰ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਂਦਾ। ਜੀਤੋ ਨਾ ਚਾਹੁੰਦੇ ਹੋਏ ਉਸ ਬਾਹਰਲੇ ਮੁੰਡੇ ਦੇ ਘਰ ਵਾਲੀ ਬਣ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਇੱਕ ਮਹੀਨੇ ਬਾਅਦ ਉਹਦਾ ਸ਼ਮਸ਼ੇਰ ਦਾ ਜਮਾਈ ਆ ਜਿਹੜਾ, ਉਹ ਬਾਹਰ ਚਲਿਆ ਜਾਂਦਾ। ਬਾਹਰ ਜਾ ਕੇ ਉਹ ਆਪਦੇ ਘਰ ਵਾਲੀ ਦੇ ਕਾਗਜ਼ ਪੱਤਰ ਤਿਆਰ ਕਰਦਾ। ਤਿੰਨ ਕੁ ਮਹੀਨਿਆਂ ਦੇ ਵਿੱਚ ਹੀ ਜੀਤੋ ਨੂੰ ਵੀ ਉਹ ਅਮਰੀਕਾ ਲੈ ਜਾਂਦਾ। ਜੀਤੋ ਰੋਂਦੀ ਕੁਰਲਾਉਂਦੀ ਅਮਰੀਕਾ ਚਲੀ ਜਾਂਦੀ ਆ, ਪਰ ਕਿਤੇ ਨਾ ਕਿਤੇ ਜੀਤੋ ਦੇ ਦਿਲ ਦਿਮਾਗ ਦੇ ਵਿੱਚ ਉਹਦਾ ਪਹਿਲਾਂ ਵਾਲਾ ਮੰਗੇਤਰ ਆ ਜਿਹੜਾ, ਉਹ ਵਸਿਆ ਹੋਇਆ ਸੀ। ਭਾਵੇਂ ਉਹਦੀ ਵਾਹ ਨਹੀਂ ਚੱਲੀ ਸੀ ਆਪਦੇ ਘਰਦਿਆਂ ਦੇ ਸਾਹਮਣੇ, ਪਰ ਫਿਰ ਵੀ ਉਹ ਉਹਨੂੰ ਯਾਦ ਕਰਦੀ ਰਹਿੰਦੀ ਸੀ ਤੇ ਇਹ ਸੋਚਦੀ ਰਹਿੰਦੀ ਸੀ ਵੀ ਜੇ ਮੇਰੇ ਪਿਓ ਨੇ ਕੋਸ਼ਿਸ਼ ਕੀਤੀ ਹੁੰਦੀ, ਜਦੋਂ ਉਹ ਨਿਰਦੋਸ਼ ਸੀ, ਤਾਂ ਉਹ ਜੇਲ੍ਹ ਚੋਂ ਛੁੱਟ ਸਕਦਾ ਸੀ। ਪਰ ਧੀਆਂ ਦੀ ਇੰਨੀ ਮਜਾਲ ਨਹੀਂ ਹੁੰਦੀ ਕਿ ਉਹ ਆਪਣੇ ਮਾਂ-ਪਿਓ ਦੀ ਖਿਲਾਫਤ ਕਰ ਸਕਣ। ਆਪਣੇ ਮਾਂ-ਪਿਓ ਦੀ ਖੁਸ਼ੀ ਲਈ ਉਹ ਅਮਰੀਕਾ ਚਲੀ ਜਾਂਦੀ ਆ। ਅਮਰੀਕਾ ਗਈ ਨੂੰ ਉਹਨੂੰ ਸਾਲ ਹੋ ਜਾਂਦਾ ਤੇ ਇੱਕ ਸਾਲ ਬਾਅਦ ਇੱਕ ਖੁਸ਼ਖਬਰੀ ਜੀਤੋ ਦੇ ਘਰ ਦੇ ਵਿੱਚ ਆਉਂਦੀ ਆ ਕਿ ਜੀਤੋ ਮਾਂ ਬਣਨ ਵਾਲੀ ਆ। ਜੀਤੋ ਆਪਣੀ ਜ਼ਿੰਦਗੀ ਨੂੰ ਉਵੇਂ ਹੀ ਜਿਉਂਦੀ ਆ, ਸਾਰੇ ਫਰਜ਼, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਆ, ਪਰ ਉਹਦਾ ਪਹਿਲਾਂ ਵਾਲਾ ਮੰਗੇਤਰ ਉਹਦੇ ਦਿਲ ਵਿੱਚੋਂ ਨਿਕਲ ਨਹੀਂ ਸਕਿਆ ਸੀ। ਤੇ ਉਹਨੂੰ ਇਹ ਵੀ ਲੱਗਦਾ ਸੀ ਜੀਤੋ ਨੂੰ ਵੀ ਮੈਂ ਭਾਵੇਂ ਰਾਖ ਹੋ ਜਾਂ, ਪਰ ਉਸ ਮੁੰਡੇ ਨੂੰ ਮੇਰੇ ਦਿਲ ਚੋਂ ਕੋਈ ਨਹੀਂ ਕੱਢ ਸਕਦਾ। ਉਹਦਾ ਕਦੇ-ਕਦੇ ਜੀ ਕਰਦਾ ਵੀ ਮੈਂ ਭੱਜ ਕੇ ਜਾਵਾਂ ਤੇ ਮੈਂ ਉਹਦਾ ਪਤਾ ਕਰਾਂ, ਜੇਲ੍ਹ ਦੇ ਵਿੱਚ ਉਹਨੂੰ ਮਿਲ ਕੇ ਆਵਾਂ ਤੇ ਉਹਦੇ ਮੂੰਹੋਂ ਇੱਕ ਵਾਰੀ ਸੁਣਾਂ ਵੀ ਗੱਲ ਕੀ ਹੋਈ ਸੀ। ਪਰ ਉਹਦੀਆਂ ਇਹ ਸਾਰੀਆਂ ਉਮੀਦਾਂ, ਆਸਾਂ, ਉਹਦੀਆਂ ਸਾਰੀਆਂ ਇਹ ਉਮੀਦਾਂ ਤੇ ਆਸ਼ਾ ਉਹਦੇ ਦਿਲ 'ਚ ਹੀ ਰਹਿ ਜਾਂਦੀ ਆ, ਕਿਉਂਕਿ ਉਹ ਕਰ ਤਾਂ ਕੁਛ ਨਹੀਂ ਸਕਦੀ ਹੁੰਦੀ। ਚਲੋ, ਉਸ ਤੋਂ ਬਾਅਦ ਜਦੋਂ ਉਹ ਮਾਂ ਬਣਨ ਵਾਲੀ ਹੁੰਦੀ ਆ ਤਾਂ ਉਹਦੀ ਆਪਦੀ ਜ਼ਿੰਮੇਵਾਰੀ ਵੱਧ ਜਾਂਦੀ ਆ। ਉਹ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਆ ਤੇ ਉਹਦੇ ਘਰ ਵਾਲਾ ਵੀ ਉਹਦਾ ਬਹੁਤ ਧਿਆਨ ਰੱਖਦਾ। ਉਹਦਾ ਸਹੁਰਾ ਪਰਿਵਾਰ ਵਧੀਆ ਹੁੰਦਾ। ਕਦੇ ਵੀ ਉਹਦੇ ਘਰ ਵਾਲੇ ਨੇ ਉਹਦੇ ਪੁਰਾਣੇ ਮੰਗੇਤਰ ਬਾਰੇ ਉਹਨੂੰ ਕੋਈ ਤਾਨਾ ਮਿਹਣਾ ਨਹੀਂ ਮਾਰਿਆ ਸੀ। ਕਈ ਵਾਰੀ ਜੀਤੋ ਆਪਦੇ ਘਰ ਵਾਲੇ ਕੋਲ ਉਸ ਮੁੰਡੇ ਦਾ ਜ਼ਿਕਰ ਵੀ ਕਰ ਦਿੰਦੀ ਸੀ। ਉਹਨੂੰ ਕਹਿ ਦਿੰਦੀ ਸੀ ਕਿ ਮੈਂ ਤੁਹਾਡੀ ਅਮਾਨਤ ਆ, ਮੈਂ ਤੁਹਾਡੀ ਪਤਨੀ ਆ, ਪਰ ਉਸ ਮੁੰਡੇ ਦਾ ਵੀ ਕੋਈ ਕਸੂਰ ਨਹੀਂ ਸੀ ਜਿਹਨੂੰ ਮੈਂ ਮੰਗੀ ਹੋਈ ਸੀ। ਠੀਕ ਆ, ਮੇਰੀ ਵਾਹ ਨਹੀਂ ਚੱਲੀ, ਪਰ ਮੈਂ ਇੱਕ ਵਾਰ ਉਹਨੂੰ ਮਿਲਣਾ ਚਾਹੁੰਦੀ ਸੀ, ਮੈਂ ਉਹਦੇ ਮੂੰਹੋਂ ਜਾਣਨਾ ਚਾਹੁੰਦੀ ਸੀ ਕਿ ਗੱਲ ਕੀ ਹੋਈ ਸੀ, ਪਰ ਕੁੜੀਆਂ ਦੀ ਇੰਨੀ ਚੱਲਦੀ ਨਹੀਂ। ਤਾਂ ਉਹਦੇ ਘਰ ਵਾਲਾ ਗੱਲ ਤਾਂ ਸੁਣ ਲੈਂਦਾ, ਪਰ ਬੋਲਦਾ ਕੁਛ ਨਾ, ਤੇ ਨਾ ਹੀ ਉਹਨੇ ਕਦੇ ਜੀਤੋ ਨੂੰ ਕੋਈ ਗੱਲ ਸੁਣਾਈ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਨੌ ਮਹੀਨਿਆਂ ਬਾਅਦ ਜੀਤੋ ਇੱਕ ਬਹੁਤ ਸੋਹਣੇ ਮੁੰਡੇ ਨੂੰ ਜਨਮ ਦਿੰਦੀ ਆ। ਸਾਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ। ਸ਼ਮਸ਼ੇਰ ਸਿੰਘ ਤੇ ਉਹਦੀ ਪਤਨੀ ਵੀ ਬੜੇ ਖੁਸ਼ ਹੁੰਦੇ ਆ ਤੇ ਜੀਤੋ ਆਪਣੇ ਮਾਂ-ਪਿਓ ਨੂੰ ਵੀ ਆਪਣੀ ਸਾਂਭ ਸੰਭਾਲ ਲਈ ਅਮਰੀਕਾ ਬੁਲਾ ਲੈਂਦੀ ਆ। ਸ਼ਮਸ਼ੇਰ ਸਿੰਘ ਤੇ ਉਹਦੇ ਘਰ ਵਾਲੀ ਅਮਰੀਕਾ ਜਾਂਦੇ ਆ, ਆਪਦੇ ਦੋਹਤੇ ਨੂੰ ਵੇਖਦੇ ਆ, ਆਪਦੀ ਧੀ ਦਾ ਚਿਹਰਾ ਵੇਖਦੇ ਆ।
ਭਾਵੇਂ ਕਿ ਉਹਨਾਂ ਦੀ ਧੀ ਦੇ ਚਿਹਰੇ ਤੇ ਉਹ ਖੁਸ਼ੀ ਨਹੀਂ ਸੀ, ਪਰ ਫਿਰ ਵੀ ਉਹ ਆਪਣੇ ਪੁੱਤ ਤੇ ਆਪਣੇ ਘਰ ਵਾਲੇ ਦੇ ਨਾਲ ਵਧੀਆ ਵਧੀਆ ਜ਼ਿੰਦਗੀ ਗੁਜ਼ਾਰ ਰਹੀ ਸੀ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ, ਆਪਣੇ ਫਰਜ਼ਾਂ ਨੂੰ ਨਿਭਾਉਂਦੇ ਹੋਏ। ਸ਼ਮਸ਼ੇਰ ਤੇ ਉਹਦੇ ਘਰ ਵਾਲੀ ਛੇ ਮਹੀਨੇ ਅਮਰੀਕਾ ਰਹਿੰਦੇ ਆ, ਛੇ ਮਹੀਨਿਆਂ ਬਾਅਦ ਉਹ ਵਾਪਸ ਆ ਜਾਂਦੇ ਆ ਤੇ ਹੁਣ ਜੀਤੋ ਆ ਜਿਹੜੀ ਉਹ ਆਪਣੇ ਮੁੰਡੇ ਨੂੰ ਆਪ ਸੰਭਾਲਦੀ ਆ। ਜਦੋਂ ਦੀ ਜੀਤੋ ਅਮਰੀਕਾ ਗਈ ਸੀ ਤਾਂ ਉਹਦੇ ਘਰ ਵਾਲੇ ਨੇ ਉਹਨੂੰ ਕਦੇ ਵੀ ਕੰਮ ਤੇ ਨਹੀਂ ਭੇਜਿਆ ਸੀ। ਉਹਨੂੰ ਕਹਿੰਦਾ ਸੀ ਕਿ ਕੰਮ ਕਰਨ ਨੂੰ ਮੈਂ ਹੈਗਾ, ਪੈਸਾ ਕਮਾਉਣ ਨੂੰ ਮੈਂ ਹੈਗਾ, ਪੈਸਾ ਆਪਣੇ ਬਥੇਰਾ, ਬਸ ਤੂੰ ਘਰ ਸੰਭਾਲਿਆ ਕਰ। ਤੇ ਹੁਣ ਜਦੋਂ ਉਹਨਾਂ ਦੇ ਔਲਾਦ ਹੋ ਗਈ ਸੀ, ਫਿਰ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਜੀਤੋ ਕੋਈ ਕੰਮ ਕਰੇ। ਇਸੇ ਤਰ੍ਹਾਂ ਜ਼ਿੰਦਗੀ ਸੋਹਣੀ ਚੱਲ ਰਹੀ ਹੁੰਦੀ ਆ ਤੇ ਜੀਤੋ ਦੀ ਜ਼ਿੰਦਗੀ ਦੇ ਵਿੱਚ ਉਦੋਂ ਹਨੇਰਾ ਛਾ ਜਾਂਦਾ ਜਦੋਂ ਇੱਕ ਦਿਨ ਕੰਮ ਤੇ ਗਿਆ ਜੀਤੋ ਦੇ ਘਰ ਵਾਲਾ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਆ। ਜਦੋਂ ਇਹ ਖਬਰ ਜੀਤੋ ਦੇ ਕੰਨਾਂ 'ਚ ਪੈਂਦੀ ਆ ਤਾਂ ਜੀਤੋ ਧਾਹਾਂ ਮਾਰ ਕੇ ਰੋਂਦੀ ਆ ਤੇ ਕਹਿੰਦੀ ਆ ਕਿ ਜੇ ਰੱਬ ਨੇ ਮੇਰੇ ਨਾਲ ਐਦਾਂ ਹੀ ਕਰਨਾ ਸੀ ਤੇ ਫਿਰ ਮੇਰਾ ਇਸ ਮੁੰਡੇ ਨਾਲ ਵਿਆਹ ਹੀ ਕਿਉਂ ਹੋਇਆ? ਉਹ ਆਪਣੇ ਘਰ ਵਾਲੇ ਨੂੰ ਰੋ ਰੋਂਦੀ ਰੋਂਦੀ ਉਹ ਆਪਣੇ ਘਰ ਵਾਲੇ ਨੂੰ ਤਾਨੇ ਮਿਹਣੇ ਮਾਰਦੀ ਆ ਕਿ ਤੂੰ ਮੈਨੂੰ ਜ਼ਿੰਦਗੀ ਦੇ ਉਸ ਮੋੜ ਤੇ ਇਕੱਲੀ ਨੂੰ ਛੱਡ ਗਿਆ ਜਿੱਥੇ ਨਾ ਮੈਂ ਪਿੱਛੇ ਮੁੜ ਸਕਦੀ ਆ ਤੇ ਨਾ ਮੈਂ ਅੱਗੇ ਵਧ ਸਕਦੀ ਆ। ਪਰ ਆਪਣੇ ਆਪ ਨੂੰ ਹੌਸਲਾ ਦੇਣ ਤੋਂ ਬਿਨਾਂ ਜੀਤੋ ਕੋਲ ਕੋਈ ਚਾਰਾ ਨਹੀਂ ਹੁੰਦਾ। ਉਹ ਆਪਣੇ ਮਾਸੂਮ ਪੁੱਤ ਦੇ ਚਿਹਰੇ ਵੱਲ ਦੇਖਦੀ ਆ ਤੇ ਸੋਚਦੀ ਆ ਕਿ ਇਹਦੇ ਲਈ ਮੈਨੂੰ ਜਿਉਣਾ ਪਊਗਾ। ਉਹ ਆਪਣੇ ਆਪ ਨੂੰ ਤਕੜਾ ਕਰਦੀ ਆ, ਆਪਣੇ ਘਰ ਵਾਲੇ ਦੀਆਂ ਸਾਰੀਆਂ ਰਸਮਾਂ ਉਹ ਆਪਣੇ ਹੱਥੀਂ ਕਰਦੀ ਆ ਤੇ ਹੁਣ ਉਹ ਬਹੁਤ ਉਦਾਸ ਰਹਿਣ ਲੱਗਦੀ ਆ। ਜੀਤੋ ਦੇ ਮਾਂ-ਪਿਓ ਵੀ ਜੀਤੋ ਦੇ ਵਿਧਵਾ ਹੋਣ ਦੀ ਖਬਰ ਨੂੰ ਸੁਣ ਕੇ ਟੁੱਟ ਜਾਂਦੇ ਆ। ਜਿਹੜਾ ਉਹਦੇ ਘਰ ਵਾਲਾ ਹੁੰਦਾ, ਉਹਦੇ ਮਾਂ-ਪਿਓ ਦੀ ਪਹਿਲਾਂ ਹੀ ਮੌਤ ਹੋਈ ਹੁੰਦੀ ਆ ਤੇ ਉਹ ਇਕੱਲਾ ਹੀ ਹੁੰਦਾ ਅਮਰੀਕਾ ਦੇ ਵਿੱਚ, ਹੋਰ ਵੀ ਉਹਦਾ ਕੋਈ ਭੈਣ ਭਰਾ ਨਹੀਂ ਹੁੰਦਾ, ਉਹਦੇ ਨਾਲ ਦਰਦ ਵੰਡਾਉਣ ਵਾਲਾ ਵੀ ਉੱਥੇ ਕੋਈ ਨਹੀਂ ਹੁੰਦਾ। ਤਾਂ ਫਿਰ ਸ਼ਮਸ਼ੇਰ ਆਪਦੀ ਧੀ ਜੀਤੋ ਨੂੰ ਕਹਿੰਦਾ ਕਿ ਧੀਏ, ਤੂੰ ਇਕੱਲੀ ਇੰਨਾ ਦੁੱਖ ਕਿਵੇਂ ਸਹਾਰੇਂਗੀ? ਸਾਡਾ ਮਨ ਹੈ ਨਹੀਂ ਵੀ ਅਸੀਂ ਅਮਰੀਕਾ ਆਈਏ, ਸਾਡਾ ਕੀ ਅਮਰੀਕਾ 'ਚ, ਤੂੰ ਵਾਪਸ ਆ ਜਾ। ਤਾਂ ਚਲੋ ਜੀਤੋ ਟਿਕਟ ਕਰਾਉਂਦੀ ਆ ਤੇ ਆਪਣੇ ਘਰ ਵਾਲੇ ਦੀ ਮੌਤ ਤੋਂ ਮਹੀਨਾ ਕੁ ਬਾਅਦ ਉਹ ਵਾਪਸ ਪੰਜਾਬ ਆ ਜਾਂਦੀ ਆ। ਪੰਜਾਬ ਆ ਕੇ ਉਹ ਆਪਦੀ ਮਾਂ ਦੇ ਗਲ ਲੱਗ ਕੇ ਇੰਨਾ ਉੱਚੀ ਉੱਚੀ ਰੋਂਦੀ ਆ ਵੀ ਜਿਵੇਂ ਇੱਕ ਮਹੀਨੇ ਦਾ ਦੁੱਖ ਦਰਦ ਉਹਦੇ ਅੰਦਰ ਹੀ ਸਮਾਇਆ ਪਿਆ ਹੋਵੇ। ਉਹਦੀ ਮਾਂ ਉਹਦਾ ਦਰਦ ਵੰਡਾਉਣ ਦੀ ਕੋਸ਼ਿਸ਼ ਕਰਦੀ ਆ। ਇੱਕ ਮਾਂ ਆਪਣੀ ਵਿਧਵਾ ਧੀ ਨੂੰ ਕੀ ਕਹਿ ਕੇ ਦਿਲਾਸਾ ਦੇਵੇ, ਪਰ ਬਸ ਉਹ ਇਹੀ ਕਹਿੰਦੀ ਆ ਕਿ ਧੀਏ, ਜੋ ਤੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ, ਤੂੰ ਫਿਕਰ ਨਾ ਕਰ, ਕੋਈ ਨਾ ਤੇਰਾ ਪੁੱਤ ਜਵਾਨ ਹੋਊਗਾ ਤੇ ਤੂੰ ਆਪਣੇ ਪੁੱਤ ਦੇ ਸਿਰ ਤੇ ਉਮਰ ਕੱਢ ਲਈ।
ਜੀਤੋ ਨੂੰ ਪੰਜਾਬ ਆਈ ਨੂੰ ਤਿੰਨ ਚਾਰ ਮਹੀਨੇ ਹੋ ਜਾਂਦੇ ਆ ਤੇ ਉਹ ਹੌਲੀ-ਹੌਲੀ ਆਪਣੇ ਪਤੀ ਦੇ ਜਾਣ ਦੇ ਦੁੱਖ ਦੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੰਦੀ ਆ। ਹੁਣ ਸ਼ਮਸ਼ੇਰ ਨੂੰ ਇਹ ਲੱਗਦਾ ਵੀ ਮੇਰੀ ਧੀ ਦੀ ਉਮਰ ਕਿੰਨੀ ਕਾ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਦੇਖ, ਆਪਣੀ ਧੀ ਵਿਧਵਾ ਹੋ ਗਈ, ਜੋ ਉਹਦੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ, ਪਰ ਆਪਾਂ ਇਹਨੂੰ ਐਦਾਂ ਘਰ ਦੇ ਵਿੱਚ ਬਿਠਾ ਕੇ ਕਿਵੇਂ ਰੱਖਾਂਗੇ? ਕਿਉਂ ਨਾ ਆਪਾਂ ਇਹਦਾ ਰਿਸ਼ਤਾ ਕਿਤੇ ਹੋਰ ਕਰ ਦਈਏ। ਜਦੋਂ ਇਹ ਗੱਲ ਜੀਤੋ ਦੇ ਕੰਨਾਂ 'ਚ ਪੈਂਦੀ ਆ ਤਾਂ ਜੀਤੋ ਲੋਹੀ ਲਾਖੀ ਹੋ ਜਾਂਦੀ ਆ ਤੇ ਉਹ ਆਪਦੇ ਪਿਓ ਨੂੰ ਕਹਿੰਦੀ ਆ, ਬਾਪੂ ਹੁਣ ਮੈਂ ਤੈਨੂੰ ਬੋਝ ਲੱਗਣ ਲੱਗ ਗਈ? ਤੂੰ ਮੇਰੀ ਜ਼ਿੰਦਗੀ ਦੇ ਫੈਸਲੇ ਹਰ ਮੋੜ ਤੇ ਆਪ ਕੀਤੇ, ਮੈਂ ਕਦੇ ਤੇਰਾ ਵਿਰੋਧ ਨਹੀਂ ਕੀਤਾ। ਤੂੰ ਮੇਰੇ ਦਿਲ ਦੀ ਜਾਣਨੀ ਚਾਹੀ ਵੀ ਮੇਰਾ ਦਿਲ ਕੀ ਕਹਿੰਦਾ। ਕਦੇ-ਕਦੇ ਤਾਂ ਬਾਪੂ ਮੈਨੂੰ ਇਹ ਲੱਗਦਾ ਵੀ ਉਸ ਮੁੰਡੇ ਦਾ ਸਰਾਪ ਮੈਨੂੰ ਲੱਗ ਗਿਆ, ਜਿਹੜੇ ਮੁੰਡੇ ਨੂੰ ਧੋਖਾ ਦੇ ਕੇ ਮੈਂ ਆਪ ਅਮਰੀਕਾ ਚਲੀ ਗਈ। ਆਪਦੀ ਧੀ ਦੀ ਇਹ ਗੱਲ ਸੁਣ ਕੇ ਸ਼ਮਸ਼ੇਰ ਦਾ ਵੀ ਕਾਲਜਾ ਵਲੂੰਧਰਿਆ ਗਿਆ ਤੇ ਉਹਨੂੰ ਇਹ ਲੱਗਿਆ ਵੀ ਸ਼ਾਇਦ ਜੀਤੋ ਕਿਤੇ ਨਾ ਕਿਤੇ ਠੀਕ ਕਹਿ ਰਹੀ ਆ। ਹੁਣ ਜੀਤੋ ਆਪਦੇ ਪਿਓ ਨੂੰ ਕਹਿੰਦੀ ਕਿ ਦੇਖ ਬਾਪੂ, ਅੱਜ ਤੱਕ ਮੈਂ ਆਪਣਾ ਜੋ ਦੁੱਖ ਦਰਦ ਸੀ ਮੈਂ ਆਪਣੇ ਅੰਦਰ ਲੁਕੋ ਕੇ ਰੱਖਿਆ, ਉਦੋਂ ਮੇਰੀ ਵੱਸ ਨਹੀਂ ਚੱਲੀ। ਮੈਂ ਚਾਹੁੰਦੀ ਸੀ ਵੀ ਮੈਂ ਉਸ ਮੁੰਡੇ ਨੂੰ ਕਿਤੋਂ ਲੱਭਾਂ, ਮੈਂ ਪਤਾ ਕਰਾਂ ਜਿਹੜਾ ਨਿਰਦੋਸ਼ ਜੇਲ੍ਹ ਦੇ ਵਿੱਚ ਬੈਠਾ ਸੀ, ਪਰ ਤੁਸੀਂ ਮੇਰੀ ਕਿੱਥੇ ਮੰਨਣੀ ਸੀ। ਹੁਣ ਮੇਰੇ ਕੋਲ ਇੱਕ ਮੌਕਾ, ਮੈਂ ਇੱਕ ਮੌਕਾ ਦੇਣਾ ਚਾਹੁੰਦੀ ਆ ਜ਼ਿੰਦਗੀ ਨੂੰ, ਮੈਂ ਉਸ ਮੁੰਡੇ ਨੂੰ ਲੱਭਣਾ ਚਾਹੁੰਦੀ ਆ। ਤਾਂ ਸ਼ਮਸ਼ੇਰ ਕਹਿੰਦਾ ਕਿ ਗੱਲ ਤੇਰੀ ਠੀਕ ਆ ਧੀਏ, ਤੇਰਾ ਉਹਦੇ ਨਾਲ ਰਿਸ਼ਤਾ ਜੁੜਿਆ ਹੋਇਆ ਸੀ, ਤੂੰ ਉਹਦੇ ਨਾਲ ਮੰਗੀ ਹੋਈ ਸੀ ਤੇ ਇਹ ਮੰਗਣੀ ਅਸੀਂ ਆਪਣੇ ਹੱਥੀਂ ਕੀਤੀ ਸੀ ਵੀ ਹਾਂ ਅਸੀਂ ਹੋਰ ਮੁੰਡਾ ਤੇਰੇ ਵਾਸਤੇ ਲੱਭਣ ਦੀ ਗੱਲ ਕਰਦੇ ਹਾਂ, ਆਪਾਂ ਨੂੰ ਉਸ ਮੁੰਡੇ ਬਾਰੇ ਪਤਾ ਕਰਨਾ ਚਾਹੀਦਾ। ਉਧਰ ਜਿਹੜਾ ਉਹ ਮੁੰਡਾ, ਉਹਦਾ ਪਿਓ ਆ ਜਿਹੜਾ, ਉਹ ਪਹਿਲਾਂ ਹੀ ਨਹੀਂ ਹੁੰਦਾ, ਸਿਰਫ ਉਹਦੀ ਮਾਂ ਹੁੰਦੀ ਆ ਤੇ ਆਪਣੇ ਪੁੱਤ ਦੇ ਜੇਲ੍ਹ ਜਾਣ ਦੇ ਵਿਯੋਗ ਦੇ ਵਿੱਚ ਉਹਦੀ ਮਾਂ ਵੀ ਸਦਮੇ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ ਤੇ ਉਸ ਮੁੰਡੇ ਦਾ ਪਿੱਛਾ ਕਰਨ ਵਾਲਾ ਕੋਈ ਨਹੀਂ ਹੁੰਦਾ। ਤਾਂ ਫਿਰ ਜੀਤੋ ਆ ਜਿਹੜੀ, ਉਹ ਉਹਦੇ ਪਿੰਡ ਜਾਂਦੀ ਆ। ਪਿੰਡ ਜਾ ਕੇ ਉਹ ਘਰ-ਬਾਰ ਪਤਾ ਕਰਦੀ ਆ, ਨਾਮ ਪਤਾ ਸੀ। ਜਦੋਂ ਨਾਮ ਪੁੱਛ ਕੇ ਉਹ ਉਸ ਮੁੰਡੇ ਦੇ ਘਰ ਦੇ ਦਰਵਾਜ਼ੇ ਤੇ ਜਾ ਕੇ ਦਰਵਾਜ਼ਾ ਖੋਲ੍ਹਦੀ ਆ ਤਾਂ ਉਹਦੇ ਘਰ ਦੇ ਵਿੱਚ ਉੱਗਿਆ ਹੋਇਆ ਘਾਹ ਵੇਖ ਕੇ ਜੀਤੋ ਦੀਆਂ ਧਾਹਾਂ ਨਿਕਲ ਜਾਂਦੀਆਂ ਤੇ ਉੱਥੇ ਖੜੀ ਸੋਚਦੀ ਆ ਵੀ ਜੇ ਅੱਜ ਤੋਂ ਪਹਿਲਾਂ ਮੈਂ ਇਸ ਘਰ ਦੇ ਵਿੱਚ ਆਈ ਹੁੰਦੀ ਤਾਂ ਇਹ ਘਰ ਉੱਜੜਿਆ ਨਾ ਹੁੰਦਾ। ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਹੌਸਲਾ ਦਿੰਦੀ ਆ ਤੇ ਜੇਲ੍ਹ ਦੇ ਵਿੱਚ ਉਸ ਮੁੰਡੇ ਨੂੰ ਮਿਲਣ ਜਾਂਦੀ ਆ।
ਉਹ ਮੁੰਡੇ ਨੂੰ ਜਦੋਂ ਮਿਲਦੀ ਆ, ਮੁੰਡੇ ਦੀ ਸ਼ਕਲ ਆ ਜਿਹੜੀ ਉਹ ਬਿਲਕੁਲ ਬਦਲ ਚੁੱਕੀ ਹੁੰਦੀ ਆ, ਕਿਉਂਕਿ ਉਸ ਗੱਲ ਨੂੰ ਦਸ ਸਾਲ ਬੀਤ ਚੁੱਕੇ ਹੁੰਦੇ ਆ। ਦਸ ਸਾਲ ਦਾ ਵਕਫਾ ਜਿਹੜਾ ਉਹ ਥੋੜ੍ਹਾ ਨਹੀਂ ਹੁੰਦਾ। ਫਿਰ ਉਹ ਉਹਦੇ ਨਾਲ ਗੱਲਬਾਤ ਕਰਦੀ ਆ ਤੇ ਉਹ ਜੀਤੋ ਨੂੰ ਜਦੋਂ ਪੁੱਛਦਾ ਵੀ ਤੂੰ ਇੱਥੇ ਕਿਵੇਂ ਆ ਗਈ ਤੇ ਤੂੰ ਮੈਨੂੰ ਕਿਵੇਂ ਲੱਭਿਆ, ਤਾਂ ਫਿਰ ਜੀਤੋ ਆਪਣੀ ਜ਼ਿੰਦਗੀ ਦੀ ਜੋ ਕਹਾਣੀ ਵੀ ਮੈਂ ਵਿਆਹੀ ਗਈ, ਅਮਰੀਕਾ ਚਲੀ ਗਈ, ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਮੈਂ ਪਹਿਲਾਂ ਵੀ ਤੈਨੂੰ ਇੱਥੋਂ ਕੱਢਣਾ ਚਾਹੁੰਦੀ ਸੀ, ਤੇਰੇ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਕੁੜੀਆਂ ਦੀ ਇੰਨੀ ਚੱਲਦੀ ਨਹੀਂ ਹੁੰਦੀ। ਉਹਦੇ ਨਾਲ ਗੱਲਬਾਤ ਕਰਦੀ ਆ ਤੇ ਉਹ ਮੁੰਡਾ ਸਾਰੀ ਗੱਲ ਜੀਤੋ ਨੂੰ ਦੱਸਦਾ ਵੀ ਜਦੋਂ ਖੇਤ ਦੇ ਵਿੱਚ ਮੈਂ ਪਾਣੀ ਲਾਉਣ ਗਿਆ ਸੀ ਤਾਂ ਗੁਆਂਢੀ ਲੜ ਰਹੇ ਸੀ, ਦੋ ਭਰਾ ਆਪਸ ਵਿੱਚ ਲੜ ਰਹੇ ਸੀ, ਮੈਂ ਤਾਂ ਉਹਨਾਂ ਨੂੰ ਛੁਡਾਉਣ ਗਿਆ ਸੀ। ਇੱਕ ਨੇ ਦੂਜੇ ਦੇ ਕਹੀ ਮਾਰੀ, ਉਹ ਮਰ ਗਿਆ ਤੇ ਆਪ ਉਹ ਭੱਜ ਗਿਆ। ਬਾਪੂ ਹੈ ਨਹੀਂ ਸੀ ਤੇ ਬੇਬੇ ਕਿਹਦੇ ਕਿਹਦੀਆਂ ਮਿੰਨਤਾਂ ਕਰਦੀ, ਮੇਰਾ ਪਿੱਛਾ ਕਰਦੀ, ਬਸ ਮੈਨੂੰ ਇੱਥੇ ਹੀ ਰਹਿਣਾ ਪਿਆ, ਮੇਰੀ ਮਜਬੂਰੀ ਕਿ ਮੈਂ ਆਪਣੇ ਆਪ ਲਈ ਵੀ ਕੁਛ ਕਰ ਨਹੀਂ ਸਕਿਆ। ਤਾਂ ਫਿਰ ਜੀਤੋ ਉਹਦੇ ਨਾਲ ਵਾਅਦਾ ਕਰਦੀ ਆ, ਠੀਕ ਆ, ਤੇਰੀ ਜ਼ਿੰਦਗੀ ਦੇ ਦਸ ਸਾਲ ਖਰਾਬ ਹੋਏ ਆ, ਪਰ ਉਹਨਾਂ ਦਸ ਸਾਲਾਂ ਦੀ ਕੀਮਤ ਮੈਂ ਮੋੜੂੰਗੀ। ਮੈਂ ਤੈਨੂੰ ਛੱਡ ਕੇ ਆਪਦੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ, ਪਰ ਸ਼ਾਇਦ ਰੱਬ ਨੇ ਆਪਾਂ ਨੂੰ ਮਿਲਾਉਣਾ ਸੀ ਤੇ ਹੁਣ ਤੂੰ ਇਸ ਗੱਲ ਦਾ ਮੇਰੇ ਤੇ ਭਰੋਸਾ ਰੱਖੀਂ। ਫਿਰ ਉਹ ਆ ਕੇ ਆਪਣੇ ਬਾਪੂ ਨੂੰ ਸਾਰੀ ਗੱਲ ਦੱਸਦੀ ਆ। ਫਿਰ ਸ਼ਮਸ਼ੇਰ ਤੇ ਉਹਦੀ ਧੀ ਜੀਤੋ ਇੱਕ ਵਕੀਲ ਕਰਦੇ ਆ, ਵਧੀਆ ਵਕੀਲ ਨਾਲ ਗੱਲ ਕਰਕੇ ਉਹ ਉਹਦੇ ਜਿਹੜਾ ਮੰਗੇਤਰ ਹੁੰਦਾ ਉਹਦੇ ਬਚਾਅ ਲਈ ਕੋਰਟ ਦੇ ਵਿੱਚ ਅਰਜ਼ੀ ਦਾਇਰ ਕਰਦੇ ਆ। ਤਿੰਨ ਚਾਰ ਮਹੀਨੇ ਤਰੀਕਾਂ ਪੈਂਦੀਆਂ ਤੇ ਚਾਰ ਮਹੀਨਿਆਂ ਬਾਅਦ ਉਹ ਵਕੀਲ ਆ ਜਿਹੜਾ ਉਹ ਜੀਤੋ ਦੇ ਪੁਰਾਣੇ ਮੰਗੇਤਰ ਨੂੰ ਨਿਰਦੋਸ਼ ਸਾਬਤ ਕਰ ਦਿੰਦਾ ਤੇ ਜੱਜ ਉਹਨੂੰ ਬਾਇੱਜ਼ਤ ਬਰੀ ਕਰ ਦਿੰਦਾ। ਫਿਰ ਜਦੋਂ ਉਹ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਹ ਆਪਣਾ ਉੱਜੜਿਆ ਹੋਇਆ ਘਰ ਵੇਖ ਕੇ ਉਹਦੀਆਂ ਵੀ ਧਾਹਾਂ ਨਿਕਲਦੀਆਂ। ਫਿਰ ਸ਼ਮਸ਼ੇਰ ਤੇ ਜੀਤੋ ਉਹਨੂੰ ਹੌਸਲਾ ਦਿੰਦੇ ਆ। ਸ਼ਮਸ਼ੇਰ ਉਹਨੂੰ ਆਪਦੇ ਪੁੱਤਾਂ ਵਾਂਗੂ ਸਮਝਾਉਂਦਾ ਤੇ ਉਹਨੂੰ ਕਹਿੰਦਾ ਕਿ ਮੈਂ ਗਲਤੀ ਕੀਤੀ, ਪਰ ਜੇ ਇਹ ਗਲਤੀ ਨਾ ਹੁੰਦੀ ਤਾਂ ਸ਼ਾਇਦ ਤੂੰ ਅੱਜ ਵੀ ਜੇਲ੍ਹ ਦੇ ਵਿੱਚ ਬੈਠੇ ਹੋਣਾ ਸੀ। ਮੇਰੀ ਧੀ ਉਦੋਂ ਨਹੀਂ ਬੋਲੀ, ਪਰ ਹੁਣ ਮੇਰੀ ਧੀ ਨੇ ਮੇਰੀਆਂ ਅੱਖਾਂ ਖੋਲ੍ਹੀਆਂ। ਤਾਂ ਫਿਰ ਸ਼ਮਸ਼ੇਰ ਆਪਣੀ ਧੀ ਜੀਤੋ ਦਾ ਵਿਆਹ ਉਸੇ ਪੁਰਾਣੇ ਮੰਗੇਤਰ ਨਾਲ ਕਰਦਾ ਤੇ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ।